ਬੀਤੇ ਦਿਨੀ ਹੋਈ ਬੇਅਦਬੀ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਕੈਮਰੇ ਦੀਆਂ, ਜੋ ਸਵਾਲ ਖੜੇ ਕਰਦੀਆਂ ਨੇ। ਜਿਹੜੇ ਕਹਿੰਦੇ ਸੀਗੇ ਕਿ ਉਹ ਨੌਜਵਾਨ ਦਾ ਸੋਧਾ ਕਿਉਂ ਲਾਇਆ, ਆਹ ਦੇਖੋ ਇੰਜ ਪਾੜੇ ਗਏ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ। ਅੰਗਾਂ ਨੂੰ ਪਾੜ ਕੇ ਇਸ ਸ਼ਖਸ ਦੇ ਵੱਲੋਂ ਕੀਤੀ ਗਈ ਸੀ ਬੇਅਦਬੀ। ਦੱਸ ਦਈਏ ਕਿ ਬੀਤੇ ਦਿਨੀ ਫਿਰੋਜ਼ਪੁਰ ਦੇ ਜਿਹੜੇ ਪਿੰਡ ਹੈ, ਫਿਰੋਜ਼ਪੁਰ ਦਾ ਬੰਡਾਲਾ ਪਿੰਡ ਹੈ, ਕਸਬਾ ਜਿਹੜਾ, ਜਿੱਥੇ ਫਿਰੋਜ਼ਪੁਰ ਦੇ ਬੰਡਾਲਾ ਪਿੰਡ ਦੇ ਵਿੱਚ ਇਹ ਘਟਨਾਕ੍ਰਮ ਹੋਇਆ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਅੰਗ ਪਾੜੇ ਗਏ ਸੀ। ਔਰ ਇੱਥੇ ਇਹ ਬੰਡਾਲਾ ਜਿਹੜਾ ਪਿੰਡ ਆ, ਮੱਲਾਂ ਵਾਲਾ ਕਸਬਾ ਦੇ ਨਜ਼ਦੀਕ, ਜਿੱਥੇ ਘਟਨਾਕ੍ਰਮ ਹੋਇਆ ਔਰ ਉਸ ਦੀ ਇੱਕ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ। ਜਿਹੜੇ ਕਹਿੰਦੇ ਸੀ ਕਿ ਕਿਉਂ ਉਸ ਨੌਜਵਾਨ ਨੂੰ ਮਾਰ ਦਿੱਤਾ ਗਿਆ, ਕਿ ਉਹ ਨੌਜਵਾਨ ਤਾਂ ਮੱਦਬੁੱਧੀ ਸੀ। ਇਹ ਘਟਨਾਵਾਂ ਜਿਹੜੀਆਂ ਵਾਪਰੀ ਆ ਬੇਅਦਬੀ ਦੀਆਂ ਥਾਂ ਥਾਂ ਤੇ ਹੁੰਦੀਆਂ ਨੇ ਔਰ ਜਿਹੜੇ ਸ਼ਖਸ ਨੂੰ ਫੜਿਆ ਜਾਂਦਾ ਏ, ਉਸ ਨੂੰ ਕਿਹਾ ਜਾਂਦਾ ਕਿ ਉਹ ਤਾਂ ਮੈਂਟਲੀ ਤੌਰ ਤੇ ਅਪਸੈਟ ਸੀ, ਉਹਦਾ ਦਿਮਾਗੀ ਸੰਤੁਲਨ ਵਿਗੜਿਆ ਹੋਇਆ ਸੀ, ਉਹ ਤਾਂ ਪਾਗਲ ਸੀ। ਪਰ ਉੱਥੇ ਹੀ ਇਹ ਤਸਵੀਰਾਂ ਜਿਹੜੀਆਂ ਆਈਆਂ ਨੇ, ਜ਼ਰੂਰ ਸਵਾਲ ਖੜੇ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਸ਼ਖਸ ਜਿਹੜਾ ਆਇਆ, ਇਹ ਨੌਜਵਾਨ ਆਇਆ, ਉਹਦੇ ਸਿਰ ਦੇ ਉੱਤੇ ਪਰਨਾ ਬੰਨਿਆ ਹੋਇਆ, ਬੜੀ ਸਹਿਮਤਾ ਦੇ ਨਾਲ, ਬੜੀ ਹਲੀਮੀ ਦੇ ਨਾਲ ਦਰਬਾਰ ਸਾਹਿਬ ਵਿੱਚ ਐਂਟਰ ਹੁੰਦਾ। ਫਿਰ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਪਰਿਕਰਮਾ ਕਰਦਾ, ਜਿਸ ਤੋਂ ਬਾਅਦ ਉਹ ਗੁਰੂ ਦੇ ਤਾਬਿਆਂ ਜਾਂਦਾ ਤੇ ਫਿਰ ਰੁਮਾਲਾ ਸਾਹਿਬ ਨੂੰ ਲਾ ਕੇ ਅੰਗ ਪਾੜ ਦਿੱਤੇ ਜਾਂਦੇ ਨੇ। ਅੰਗ ਪਾੜ ਕੇ ਬਾਹਰ ਲਈ ਆਉਂਦਾ। ਤਸਵੀਰਾਂ ਦੇਖ ਸਕਦੇ ਹੋ, ਅੰਗ ਪਾੜ ਕੇ ਬਾਹਰ ਲੈ ਕੇ ਆ ਰਿਹਾ ਸੀ, ਜਿਸ ਤੋਂ ਬਾਅਦ ਉਸ ਨੂੰ ਮੌਕੇ ਤੇ ਇਹ ਸੰਗਤ ਨੇ ਫੜ ਲਿਆ ਤੇ ਸੰਗਤ ਨੇ, ਨਿਹੰਗ ਸਿੰਘਾਂ ਨੇ ਜਦੋਂ ਪੁੱਛਿਆ ਕਿ ਇਹ ਕੀ ਕਰਤਾ, ਤਾਂ ਉਹ ਬੁਖਲਾ ਗਿਆ, ਜਿਸ ਤੋਂ ਬਾਅਦ ਉਸ ਨੂੰ ਬੰਨ੍ਹ ਲਿਆ ਗਿਆ, ਵੀਡੀਓ ਬਣਾਈਆਂ ਗਈਆਂ ਤੇ ਉਸ ਦੇ ਉੱਤੇ ਤੇਜ਼ ਧਾਰ ਸ਼ਸਤਰ ਚਲਾ ਦਿੱਤੇ ਗਏ। ਉਸ ਨੂੰ ਕਿਰਪਾਨਾਂ ਦੇ ਨਾਲ ਵੱਢ ਦਿੱਤਾ ਤੇ ਉਸ ਦਾ ਸੋਧਾ ਲਗਾ ਦਿੱਤਾ ਸੀ। ਤੇ ਲਗਾਤਾਰ ਇਹ ਖਬਰ ਤੇ ਪਰਿਵਾਰ ਦੀ ਪ੍ਰਤੀਕਿਰਿਆ ਆਈ ਸੀ ਕਿ ਸਾਡਾ ਮੁੰਡਾ ਦਿਮਾਗੀ ਤੌਰ ਤੇ ਬਿਮਾਰ ਹੈ, ਸੰਤੁਲਨ ਵਿਗੜਿਆ ਹੋਇਆ, ਉਸ ਦੀ ਮਾਂ, ਦਾਦੀ ਤੇ ਪਿਓ ਬੋਲ ਰਹੇ ਸੀ। ਪਰ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਹਾਲਾਂਕਿ ਉਸ ਨੌਜਵਾਨ ਦੇ ਉੱਤੇ ਤਾਂ 295 ਏ ਅਤੇ 295 ਦੀ ਧਾਰਾ ਲੱਗ ਚੁੱਕੀ ਹੈ, ਪਰ ਜਿਨ੍ਹਾਂ ਨੇ ਉਸ ਨੌਜਵਾਨ ਦਾ ਸੋਧਾ ਲਾਇਆ, ਉਸ ਨੌਜਵਾਨ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ, ਕਿਰਪਾਨਾਂ ਚਲਾਈਆਂ, ਉਹਨਾਂ ਉੱਤੇ ਅਜੇ ਤੱਕ ਕੋਈ ਵੀ FIR, ਕੋਈ ਵੀ ਪਰਚਾ ਦਰਜ ਨਹੀਂ ਕੀਤਾ ਗਿਆ। ਜਿਸ ਤੇ ਸਵਾਲ ਖੜੇ ਕਰਦੇ ਨੇ ਕਿ ਕਿਉਂ ਕਾਨੂੰਨ ਹੱਥਾਂ ਦੇ ਵਿੱਚ ਲਿਆ ਗਿਆ, ਇਹ ਕੌਣ ਹੁੰਦੇ ਨੇ ਕਿਸੇ ਨੂੰ ਮਾਰਨ ਵਾਲੇ, ਕਿਉਂ ਇਹਨਾਂ ਨੇ ਕਤਲ ਕੀਤਾ, ਕਿਉਂ ਇਹਨਾਂ ਨੇ ਜਿਹੜਾ ਨੌਜਵਾਨ ਦਾ ਕੁਟਾਪਾ ਚਾੜਿਆ, ਕਿਰਪਾਨਾਂ ਦੇ ਨਾਲ ਸੋਧਾ ਲਾਇਆ। ਜਿਸ ਤੋਂ ਬਾਅਦ ਲੋਕ ਸਵਾਲ ਖੜੇ ਕਰਦੇ ਨੇ ਕਿ FIR ਦਰਜ ਹੋਣੀ ਚਾਹੀਦੀ ਹੈ, ਪਰ ਹਜੇ ਤੱਕ ਇਹਨਾਂ ਜਿਹੜੀ ਭੀੜ ਸੀ ਜਾਂ ਜਿਹੜੇ ਲੋਕਾਂ ਨੇ ਕਤਲ ਕੀਤਾ ਸੀ, ਸਰੇਆਮ ਸੋਧਾ ਲਾਇਆ ਸੀ, ਉਹਨਾਂ ਵਿੱਚੋਂ ਕਿਸੇ ਉੱਤੇ ਵੀ ਹਜੇ ਤੱਕ FIR ਦਰਜ ਨਹੀਂ ਹੋਈ, ਜਿਸ ਨੂੰ ਲੈ ਕੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਇਹਨਾਂ ਉੱਤੇ ਵੀ 302 ਦਾ ਪਰਚਾ ਦਰਜ ਹੋਣਾ ਚਾਹੀਦਾ, ਮੁਕੱਦਮਾ ਦਰਜ ਹੋਣਾ ਚਾਹੀਦਾ। ਪਰ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਅਸੀਂ ਵੀ ਕਹਿ ਰਹੇ ਹਾਂ ਕਿ ਹਾਂ, ਕਿਸੇ ਨੂੰ ਮਾਰਨਾ ਜਿਹੜਾ ਹੱਲ ਨਹੀਂ, ਕਿਉਂਕਿ ਜਦ ਤੱਕ ਜਿਹੜੀ ਪਿਛਲੀ ਸਾਜ਼ਿਸ਼ ਕਿਸ ਦੀ ਹੈ, ਕਿਸ ਨੇ ਉਸ ਨੂੰ ਘੱਲਿਆ, ਕਿਸ ਨੇ ਉਹਦੇ ਦਿਮਾਗ ਦੇ ਵਿੱਚ ਅਜਿਹਾ ਕੁਝ ਪਾਇਆ ਕਿ ਉਹ ਬੇਅਦਬੀ ਕਰਨ ਚਲਿਆ ਗਿਆ, ਉਸ ਨੂੰ ਪੁੱਛਦੇ, ਉਸ ਤੋਂ ਸਵਾਲ ਪੁੱਛਦੇ ਔਰ ਪਿੱਛੋਂ ਦੀ ਜਿਹੜੀ ਹਰਕਤ ਆ, ਪਿੱਛੇ ਕੌਣ ਕਰਾ ਰਿਹਾ ਬੇਅਦਬੀਆਂ, ਪਿੱਛੇ ਦੀ ਤਾਕਤ ਕਿਹੜੀ ਆ, ਉਹ ਜ਼ਰੂਰ ਪਤਾ ਕਰਨ ਦੀ ਲੋੜ ਹੈ। ਇਸ ਤਰੀਕੇ ਦੇ ਨਾਲ ਕਤਲ ਕਰਨਾ, ਕਾਨੂੰਨ ਨੂੰ ਹੱਥ ਵਿੱਚ ਲੈਣਾ, ਲੋਕ ਕਹਿ ਰਹੇ ਨੇ ਕਿ ਇਹ ਸਰਾਸਰ ਗਲਤ ਹੈ, ਪਰ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਤਸਵੀਰਾਂ ਸਵਾਲ ਖੜੇ ਕਰਦੀਆਂ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਦਾਂ ਹੋਈ ਸੀ ਬੇਅਦਬੀ। ਆ ਦੇਖੋ, ਜਿਹੜੀਆਂ ਤਸਵੀਰਾਂ ਸਾਡੇ ਕੋਲ ਪਹੁੰਚੀਆਂ ਨੇ, ਐਕਸਕਲੂਸਿਵ ਇਹ ਤਸਵੀਰਾਂ ਨੇ। ਬੀਤੇ ਦਿਨੀ ਬੰਡਾਲੀ ਪਿੰਡ, ਫਿਰੋਜ਼ਪੁਰ ਦਾ ਵਡਾਲਾ ਪਿੰਡ ਆ, ਜਿੱਥੇ ਬੇਅਦਬੀ ਹੋਈ ਔਰ ਉੱਥੇ ਨੌਜਵਾਨ ਦਾ ਸੋਧਾ ਲਾਇਆ ਗਿਆ ਸੀ। ਲੋਕ ਸਵਾਲ ਪੁੱਛਦੇ ਤਾਂ ਉਹਨਾਂ ਸਵਾਲਾਂ ਦੇ ਜਵਾਬ ਇਹ ਵੀਡੀਓ ਦੇ ਰਹੀ ਹੈ, ਬਹੁਤ ਕੁਝ ਬਿਆਨ ਖੜੇ ਕਰ ਰਹੀ ਹੈ। ਪਰਿਵਾਰ ਹਜੇ ਰੋ ਰੋ ਕੇ ਕਹਿ ਰਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੇ ਨੇ। ਫਿਲਹਾਲ ਇਸ ਮਾਮਲੇ ਤੇ ਪੁਲਿਸ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਇਹਨਾਂ ਨੇ ਕਤਲ ਕੀਤਾ ਹੈ, ਅਸੀਂ ਕਾਰਵਾਈ ਕਰਾਂਗੇ। ਪਰ ਸੰਗਤ ਲਗਾਤਾਰ, ਲੋਕ ਲਗਾਤਾਰ ਇਹ ਕਹਿ ਰਹੇ ਨੇ ਕਿ ਬਿਲਕੁਲ ਵਧੀਆ ਹੋਇਆ ਕਿ ਸੋਧਾ ਲਾ ਦਿੱਤਾ, ਪਰ ਕੁਝ ਲੋਕ ਤਰਕਸ਼ੀਲੇ ਕਹਿ ਰਹੇ ਨੇ ਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ, ਕਿਸੇ ਨੂੰ ਮਾਰਨਾ ਹੱਲ ਨਹੀਂ। ਹੱਲ ਤਾਂ ਤਾਂ ਹੈ ਜੇ ਪਿਛਲੀ ਤਾਕਤ ਦਾ ਪਤਾ ਲੱਗੇ, ਜਿਸ ਨੇ ਉਸ ਨੌਜਵਾਨ ਨੂੰ ਉਸਦੇ ਦਿਮਾਗ ਦੇ ਵਿੱਚ ਬਿਠਾਇਆ, ਉਸ ਨੂੰ ਬੇਅਦਬੀ ਕਰਨ ਦੇ ਲਈ ਭੇਜਿਆ, ਉਸਦੇ ਪਿਛਲੀ ਤਾਕਤ ਕਿਹੜੀ ਆ, ਉਸ ਨੂੰ ਫੜਨ ਦੀ ਲੋੜ ਹੈ। ਕਿਹੜੀ ਤਾਕਤ ਆ, ਕਿਸ ਨੇ ਭੇਜਿਆ ਸੀ, ਇਹ ਜਾਂਚ ਦਾ ਵਿਸ਼ਾ। ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ।